ਸ਼ੁਕਰ ਆ, ਸ਼ੁਕਰ ਆ ਗੁੱਡੀ, ਤੂੰ ਆ ਵੀਡੀਓ ਦੇਖ ਲਈ। ਮੈਂ ਤਾਂ ਕਦੋਂ ਦੀ ਆ ਨੀਲੇ ਠੀਕੇ ਜੇ ਦੇਖੀ ਜਾਂਦੀ ਸੀ ਵੀ ਕਦੋਂ ਇਹ ਵੀਡੀਓ ਦੇਖੇ, ਕਦੋਂ ਮੈਂ ਫੋਨ ਕਰਾਂ। ਦੇਖ ਲੈ ਲੱਛਣ, ਸਾਰੇ ਭਾਂਡੇ ਉਵੇਂ ਖਿੰਡੇ ਪਏ ਆ, ਰਸੋਈ 'ਚ ਦੇਖ ਲੈ ਦੁੱਧ ਵੀ ਨੰਗਾ ਪਿਆ। ਆ ਦੇਖ ਲੈ ਮਹਾਰਾਣੀ ਕੂਲਰ ਲਾ ਕੇ ਸੁੱਤੀ ਪਈ ਆ। ਹਾਏ ਹਾਏ, ਮੈਨੂੰ ਤਾਂ ਇਹ ਕੁੰਭਕਰਨ ਤੋਂ ਵੀ ਉੱਤੋਂ ਦੀ ਲੱਗਦੀ ਆ। ਖਨੀ ਕਿੰਨੇ ਕੁ ਜਨਮਾਂ ਦੀ ਨੀਂਦ ਇਹਦੀ ਜਮਾ ਹੋਈ ਹੋਈ ਆ ਜਿਹੜੀ ਇਹ ਹੁਣ ਲਾਉਣ ਲੱਗੀ ਆ ਇਸ ਜਨਮ ਚ ਆ ਕੇ। ਘਰ ਦੇ ਕੰਮ ਬਾਰੇ ਇੰਨੀ ਲਾਪਰਵਾਹੀ ਕਰਦੀ ਆ, ਕਈ ਵਾਰ ਮੇਰਾ ਐਂ ਦਿਲ ਕਰਦਾ ਵੀ ਇਹਦੀ ਮਾਂ ਨੂੰ ਵੀਡੀਓ ਬਣਾ ਬਣਾ ਭੇਜਾਂ।
ਭੂਆ, ਕਿਹਦੇ ਨਾਲ ਫੋਨ ਤੇ ਮਗਨ ਆ? ਤੈਨੂੰ ਤਾਂ ਆਏ ਗਏ ਦਾ ਵੀ ਨਹੀਂ ਪਤਾ ਲੱਗਿਆ।
ਉਹ ਆਏ ਗਏ ਦਾ ਕੀ ਪਤਾ ਲੱਗਣਾ, ਮੈਂ ਕਿਹਦੇ ਨਾਲ ਮਸਤ ਹੋਣਾ? ਮੇਰੇ ਤਾਂ ਨੂੰਹ ਇਹੋ ਜਿਹੀ ਮਿਲੀ ਆ, ਮੇਰੇ ਤਾਂ ਕਿਸਮਤ ਹੀ ਫੁੱਟ ਗਈ। ਚੱਲ ਗੁੱਡੀ, ਤੇਰੇ ਨਾਲ ਮੈਂ ਠਹਿਰ ਕੇ ਗੱਲ ਕਰਦੀ ਆ, ਜੀਤੀ ਆਈ ਆ।
ਕੀ ਗੱਲ ਭੂਆ, ਬੜੀ ਔਖੀ ਲੱਗਦੀ ਪਈ ਆ?
ਔਖੀ ਤਾਂ ਹੋਣਾ ਹੀ ਆ। ਮਾਵਾਂ ਤਾਂ ਇਹ ਸੋਚਦੀਆਂ ਪੁੱਤ ਮੇਰਾ ਕਦੋਂ ਵੱਡਾ ਹੋਊਗਾ, ਕਦੋਂ ਵਿਆਹੂੰਗੀ, ਕਦੋਂ ਮੈਨੂੰ ਸੁੱਖ ਹੋਊ। ਇਹ ਨਹੀਂ ਪਤਾ ਵੀ ਸੁੱਖ ਕੀ ਹੋਣਾ, ਸੌ ਘੜਾ ਸਿਰ 'ਚ ਪਾਣੀ ਦਾ ਹੀ ਪੈ ਗਿਆ ਮੇਰੇ ਤਾਂ ਮੁੰਡਾ ਵਿਆਹ ਕੇ। ਬਿਲਕੁਲ ਕੰਮ ਨੂੰ ਹੱਥ ਨਹੀਂ ਲਾਉਂਦੀ, ਭੋਰਾ ਉਹਨੂੰ ਅਕਲ ਨਹੀਂ ਕੋਈ ਕੰਮ ਕਰਨ ਦੀ। ਫੇਰ ਤੂੰ ਕਹਿਣਾ ਭੂਆ ਖਨੀ ਝੂਠ ਬੋਲਦੀ ਆ। ਚੱਲ ਆ ਤੂੰ, ਤੈਨੂੰ ਦਿਖਾਵਾਂ ਮੇਰੇ ਕਮਰੇ ਦਾ ਹਾਲ। ਇਹੋ ਜਿਹੀ ਤਾਂ ਸਾਡੇ ਕੋਈ ਵੀ ਨਹੀਂ ਆਈ ਜਿਹੋ ਜਿਹੀ ਇਹ ਆ ਗਈ ਮੇਰੇ ਘਰੇ। ਆ ਦੇਖ ਮੇਰੇ ਕਮਰੇ ਦਾ ਹਾਲ, ਦੇਖ ਕਿੱਥੇ ਬੈੱਡ ਤੇ ਮੈਂ ਬੈਠੂੰ, ਕਿੱਥੇ ਮੈਂ ਮਿੰਟ ਆਰਾਮ ਕਰੂੰ। ਜੇ ਮੈਂ ਤੈਨੂੰ ਊਂ ਦੱਸਦੀ ਨਾ, ਤੂੰ ਸੱਚ ਨਹੀਂ ਸੀ ਮੰਨਣਾ। ਹੁਣ ਅੱਖੀਂ ਦੇਖ ਕੇ ਤਾਂ ਤੈਨੂੰ ਆ ਹੀ ਗਿਆ ਹੋਣਾ ਯਕੀਨ।
ਨਾ ਸਾਰਾ ਦਿਨ ਭਾਬੀ ਕਰਦੀ ਕੀ ਰਹਿੰਦੀ ਆ?
ਖਾ ਲਿਆ, ਪੀ ਲਿਆ, ਸੌਂ ਲੋ, ਮਾੜਾ ਮੋਟਾ ਬਸ ਕੁਛ ਕਰਨਾ ਕਰ ਲੋ, ਨਹੀਂ ਕਰਨਾ ਨਾ ਕਰੋ, ਮਾਂ ਨਾਲ ਗੱਲਾਂ ਮਾਰ ਲੋ, ਊਂ ਫੋਨ ਚਲਾ ਲੋ, ਆਹੀ ਕੰਮ ਆ ਸਾਰਾ ਦਿਨ।
ਭੂਆ, ਤੇਰਾ ਤਾਂ ਬਾਹਲਾ ਹੀ ਬੁਰਾ ਹਾਲ ਆ, ਏਦਾਂ ਕਿੱਦਾਂ ਘਰ ਚੱਲਦੇ ਨੇ?
ਇੱਕ ਮੇਰੀ ਧੀ ਆ ਜਿਹੜੀ ਮੇਰਾ ਦੁੱਖ ਸੁਣਦੀ ਆ, ਉਹ ਵੀ ਮੰਨਦੀ ਨਹੀਂ ਸੀ। ਹੁਣ ਮੈਂ ਉਹਨੂੰ ਵੀਡੀਓ ਬਣਾ ਬਣਾ ਕੇ ਭੇਜਣੀਆਂ ਸ਼ੁਰੂ ਕੀਤੀਆਂ ਨੇ, ਤਾਂ ਉਹ ਮੰਨਣ ਲੱਗੀ ਆ। ਇਹ ਉਹ ਨਹੀਂ ਸੋਚਦੀ ਵੀ ਬੁੜੀ ਨੇ ਵੀ ਆਰਾਮ ਕਰਨਾ, ਮਰਨਾ ਭੋਰਾ ਘੰਟਾ। ਜੇ ਹੁਣ ਮੇਰੇ ਵਰਗੀ ਨੇ ਪੈਣਾ ਤੇ ਮੈਨੂੰ ਦੱਸ ਬਹਿਣਾ ਪੈਣਾ ਕਿੱਥੇ ਆ?
ਭੂਆ, ਮੈਨੂੰ ਤਾਂ ਬਾਥਰੂਮ ਦਾ ਵੀ ਬੜਾ ਬੁਰਾ ਹਾਲ ਲੱਗਦਾ, ਇਹਦੀ ਵੀ ਵੀਡੀਓ ਬਣਾ ਲਾ।
ਤੂੰ ਪੁੱਛ ਨਾ, ਮੇਰਾ ਤਾਂ ਇੱਥੇ ਜਾਣ ਨੂੰ ਜੀ ਨਹੀਂ ਕਰਦਾ ਬਾਥਰੂਮ 'ਚ। ਹੁਣ ਇਹ ਵੀ ਵੀਡੀਓ ਬਣਾ ਕੇ ਰੱਖਣੀ ਪੈਣੀ ਆ ਮੈਨੂੰ।
ਆ ਜਿੱਤੀ ਨੂੰ ਚਾਹ ਪਾਣੀ ਵੀ ਨਹੀਂ ਪੁੱਛ ਹੋਇਆ, ਉਵੇਂ ਸੁੱਚੇ ਮੂੰਹ ਜਿਵੇਂ ਆਈ ਸੀ ਉਵੇਂ ਚਲੀ ਗਈ ਕੁੜੀ। ਦੱਸ ਕੀ ਕਰਾਂ ਮੈਂ ਇਹਨੂੰ, ਮੈਨੂੰ ਤਾਂ ਇਹਨੇ ਸਕਾ ਮਾਰਿਆ। ਲਿਆ ਮੈਂ ਹੀ ਕੱਪੜ ਖਾਨੇ ਦੀਆਂ ਤਹਾਂ ਮਾਰਾਂ, ਇਹਨੇ ਕੀ ਕਰਨਾ।
ਸਤਿ ਸ਼੍ਰੀ ਅਕਾਲ ਮੰਮੀ। ਮੇਰੀ ਮਾਤਾ ਦੇ ਕਰਮਾਂ 'ਚ ਸੁੱਖ ਕਿੱਥੇ ਆ?
ਸੱਸ
ਕਿੱਡਾ ਢੇਰ ਸਜਾਇਆ ਕੋਲ ਕੱਪੜਿਆਂ ਦਾ।
ਸੁੱਖ ਤਾਂ ਕਰਮਾਂ ਦੇ ਨੇ। ਮੈਂ ਕਿਹਾ ਕੱਪੜ ਖਾਨਾ ਮੈਂ ਹੀ ਚੱਕ ਦਿਆਂ, ਉਹ ਤਾਂ ਪਈ ਆ ਮਹਾਰਾਣੀ।
ਮਾਤਾ, ਤੇਤੋਂ ਨਹੀਂ ਹੁਣ ਆਪਦੀ ਨੂੰਹ ਸਿੱਧੀ ਹੋਣੀ, ਮੈਨੂੰ ਹੀ ਕੁਛ ਕਰਨਾ ਪੈਣਾ ਆ।
ਕਰਮਾ ਕਿੱਥੇ ਕਹਿਣ ਦਿੰਦਾ ਕੁਛ, ਇਹ ਤਾਂ ਜੇ ਕੰਮ ਤੇ ਚਲੇ ਜਾਂਦਾ ਤਾਂ ਮੈਂ ਇਹਦੇ ਮਗਰ ਟੁੱਟ ਕੇ ਪੈਣੀ ਆ, ਤਾਂ ਮਾੜਾ ਮੋਟਾ ਕੰਮ ਕਰਦੀ ਆ, ਨਹੀਂ ਕਿੱਥੇ।
ਮਾਤਾ, ਤੂੰ ਡਰਦੀ ਹੋਏਂਗੀ ਆਪਣੇ ਪੁੱਤ ਤੋਂ, ਮੈਂ ਨਹੀਂ ਡਰਦੀ ਆਪਣੇ ਵੀਰੇ ਤੋਂ। ਉਹ ਤਾਂ ਜਿਹੜੀ ਗੱਲ ਕਹਿਣੀ ਆ ਉਹ ਤਾਂ ਕਹਿਣੀ ਹੋਈ ਆ। ਬੁਲਾ ਹੋਣਾ ਨੂੰ ਕਿੱਥੇ ਆ? ਛੱਡ ਤੂੰ, ਮੈਂ ਹੀ ਆਵਾਜ਼ ਮਾਰਦੀ ਆ। ਭਾਬੀ, ਤੈਨੂੰ ਆਏ ਗਏ ਦਾ ਪਤਾ ਹੀ ਨਹੀਂ ਲੱਗਦਾ।
ਗੁੱਡੀ, ਤੂੰ ਕਦੋਂ ਆਈ? ਮੈਂ ਤਾਂ ਨਾ ਬਿੰਦਕ ਪਈ ਸੀ, ਆਰਾਮ ਕਰਦੀ ਸੀਗੀ।
ਬਿੰਦਕ? ਮੈਨੂੰ ਤਾਂ ਇਹਨੂੰ ਘੰਟਾ ਹੋ ਗਿਆ। ਤੈਨੂੰ ਆਲੇ ਦੁਆਲੇ ਦੀ ਭੋਰਾ ਸੁਰਤ ਨਹੀਂ ਹੈਗੀ, ਜਦੋਂ ਪੁੱਛ ਲੋ ਗਏ ਵੀ ਪਈ ਆ। ਭਾਬੀ, ਤੇਰੀਆਂ ਨੀਂਦਾਂ ਕਦੋਂ ਪੂਰੀਆਂ ਹੋਣੀਆਂ ਨੇ ਇਹ ਤਾਂ ਦੱਸ ਦੇ। ਕੰਮ ਕੋਈ ਤੂੰ ਨਹੀਂ ਢੰਗ ਸਿਰ ਕਰਦੀ ਹੈਗੀ। ਉਹ ਭਾਂਡਿਆਂ ਦਾ ਦੇਖ ਲੈ ਕਿੰਨਾ ਖਲਾਰਾ ਪਿਆ ਪਿਆ ਰਸੋਈ 'ਚ। ਆ ਬੈੱਡ ਤੇ ਨੀਰੇ ਦੇਖ ਕੱਪੜੇ ਕਿਵੇਂ ਸਿੱਟੇ ਪਏ ਨੇ ਧੋ ਧੋ ਕੇ।
ਮੈਨੂੰ ਲੱਗਦਾ ਗੁੱਡੀ, ਆ ਮੰਮੀ ਤੈਨੂੰ ਬਾਥਰੂਮ ਵਾਲੀ ਵੀਡੀਓ ਬਣਾ ਕੇ ਭੇਜਣਾ ਤਾਂ ਭੁੱਲ ਹੀ ਗਈ।
ਨਾ ਮੈਨੂੰ ਕਿਹੜੀ ਵੀਡੀਓ ਬਣਾ ਕੇ ਭੇਜਣੀ ਆ ਮੰਮੀ ਨੇ? ਇਹ ਤਾਂ ਮੈਂ ਆਪਦੇ ਅੱਖੀਂ ਦੇਖਿਆ।
ਤੂੰ ਵੀ ਅੱਖੀ ਦੇਖਿਆ ਤੇ ਮੈਂ ਵੀ ਅੱਖੀ ਦੇਖਿਆ ਕਿਵੇਂ ਮੰਮੀ ਹਰ ਚੀਜ਼ ਦੀ ਵੀਡੀਓ ਬਣਾ ਬਣਾ ਕੇ ਤੈਨੂੰ ਭੇਜਦੀ ਆ।
ਨਾ ਜੇ ਭੇਜਦੀ ਆ ਫਿਰ ਕੀ ਹੋ ਗਿਆ? ਮੈਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਆਖਰ ਮੇਰੇ ਘਰ 'ਚ ਕੀ ਹੁੰਦਾ ਪਿਆ ਆ।
ਤੇਰਾ ਘਰ ਗੁੱਡੀ ਉਹ ਆ ਜਿੱਥੇ ਤੂੰ ਵਿਆਹੀ ਗਈ ਆ। ਇਹ ਤੇਰਾ ਪੇਕਾ ਘਰ ਵਾ, ਇਹ ਮੇਰਾ ਘਰ ਵਾ। ਇੱਥੇ ਕੀ ਹੋਣਾ, ਕੀ ਨਹੀਂ ਹੋਣਾ, ਕੀ ਕਰਨਾ, ਕੀ ਨਹੀਂ ਕਰਨਾ, ਇਹਦਾ ਧਿਆਨ ਮੈਂ ਰੱਖਣਾ, ਤੂੰ ਨਹੀਂ।
ਨਾ ਤੂੰ ਕਿੱਦਾਂ ਗੱਲ ਕਰਦੀ ਆ ਮੇਰੀ ਕੁੜੀ ਨਾਲ?
ਸੋਚ ਸਮਝ ਕੇ ਬੋਲਦੀ ਆ ਮੰਮੀ। ਇਹ ਤੁਹਾਨੂੰ ਦੋਨਾਂ ਨੂੰ ਸੋਚਣਾ ਚਾਹੀਦਾ ਕਿ ਤੁਸੀਂ ਦੋਨੋਂ ਮੇਰੇ ਨਾਲ ਕੀ ਕਰਦੀਆਂ ਆ। ਤੁਸੀਂ ਇਹਨੂੰ ਨਿੱਕੀ ਨਿੱਕੀ ਚੀਜ਼ ਦੀ ਘਰ ਦੀ ਖਬਰ ਦਿੰਦੇ ਹੋ, ਹਰ ਆਏ ਗਏ ਨੂੰ ਤੁਸੀਂ ਦੱਸਦੇ ਹੋ ਵੀ ਇਹ ਕੋਈ ਕੰਮ ਨਹੀਂ ਕਰਦੀ। ਤੁਸੀਂ ਇਹ ਤਾਂ ਕਿਸੇ ਨੂੰ ਦੱਸਣਾ ਨਹੀਂ ਨਾ ਜ਼ਰੂਰੀ ਸਮਝਿਆ ਵੀ ਇਹ ਬਿਮਾਰ ਆ, 4 ਦਿਨ ਦੀ ਇਹਨੂੰ ਬੁਖਾਰ ਚੜਿਆ ਹੋਇਆ, ਇਹ ਤਾਂ ਆਰਾਮ ਕਰਦੀ ਆ, ਤਾਂ ਪਈ ਆ। ਟੈਮੋ ਬੇ ਟਾਈਮ ਕੰਮ ਹੁੰਦਾ, ਆਖਰ ਕਰਦੀ ਤਾਂ ਮੈਂ ਹੀ ਆ। ਚਾਹੇ ਮੈਂ 4 ਦਿਨ ਦੀ ਮੰਜੇ ਤੇ ਪਈ ਆ, ਪਰ ਫਿਰ ਵੀ ਜਦੋਂ ਕਿਤੇ ਮੇਰਾ ਬੁਖਾਰ ਉਤਰਦਾ, ਉੱਠ ਕੇ ਸਾਰੇ ਕੰਮ ਮੈਂ ਆਪ ਕਰਦੀ ਆ। ਉਹ ਤਾਂ ਮੰਮੀ ਨੇ ਇੱਕ ਵਾਰੀ ਵੀ ਮੇਰੇ ਨਾਲ ਹੱਥ ਨਹੀਂ ਵੰਡਾਇਆ। ਇਹ ਮੇਰੇ ਅਧੂਰੇ ਕੰਮਾਂ ਦੀ ਵੀਡੀਓ ਬਣਾ ਕੇ ਤਾਂ ਤੈਨੂੰ ਭੇਜ ਦਿੰਦੇ ਆ, ਪਰ ਕਦੀ ਇਹਨਾਂ ਨੇ ਮੇਰੇ ਚੰਗੇ ਕੰਮਾਂ ਬਾਰੇ ਤੈਨੂੰ ਦੱਸਿਆ ਵੀ ਅੱਜ ਇਹਨੇ ਆਹ ਕੀਤਾ, ਅੱਜ ਇਹਨੇ ਆਹ ਕੀਤਾ? ਤੇ ਤੂੰ ਵੀ ਆ ਗਈ ਆ ਮੈਨੂੰ ਗੁੱਸੇ ਹੋਣ ਵਾਸਤੇ।
ਕੁੜੀ ਆ, ਕੁੜੀਆਂ ਦੀ ਤਰ੍ਹਾਂ ਰਹਿ, ਘਰ 'ਚ ਦਖਲ ਅੰਦਾਜ਼ੀ ਕਰਨ ਦੀ ਕੋਸ਼ਿਸ਼ ਨਾ ਕਰ। ਕੱਲ ਜਦੋਂ ਆਈ ਨੂੰ ਤੈਨੂੰ ਮੈਂ ਪੁੱਛਣਾ ਨਹੀਂ ਨਾ, ਫਿਰ ਤੂੰ ਕਹਿਣਾ ਭਾਬੀ ਪੁੱਛਦੀ ਨਹੀਂ ਹੈਗੀ। ਆਪਣੀ ਭਾਬੀ ਦੇ ਔਖੇ ਸੌਖੇ ਟਾਈਮ ਕਦੀ ਕੰਮ ਵੀ ਆ। ਐ ਨਾ ਨਾ ਆਪਦੀ ਮਾਂ ਦੀ ਚੱਕੀ ਚਕਾਈ ਆ ਕੇ ਮੈਨੂੰ ਹੀ ਭੰਡ। ਰਾਤ ਪੱਟੀਆਂ ਰੱਖ ਰੱਖ ਕੇ ਇਹਨਾਂ ਨੇ ਮੇਰਾ ਬੁਖਾਰ ਉਤਾਰਿਆ, ਤੇ ਹੁਣ ਜੇ ਮੈਨੂੰ ਆਪਦੇ ਆਪ ਨੂੰ ਮਾੜਾ ਜਿਹਾ ਠੀਕ ਲੱਗਦਾ ਆ ਤੇ ਤੁਸੀਂ ਦੋਨੇ ਰਲ ਕੇ ਆ ਤਾਨੇ ਮਿਹਣੇ ਮਾਰ ਕੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਾ ਕੇ ਮੈਨੂੰ ਫੇਰ ਬਿਮਾਰ ਕਰਨ ਤੇ ਤੁਲੇ ਹੋਏ ਆ। ਕਿਹੜੀ ਲੇਡੀ ਆ ਜਿਹਨੂੰ ਆਪਦੇ ਹੀ ਘਰ ਦੇ ਵਿੱਚ ਗੰਦ ਪਿਆ ਚੰਗਾ ਲੱਗਦਾ? ਜਦੋਂ ਬੰਦਾ ਬਿਮਾਰ ਆ, ਉਹਦੇ ਕੋਲ ਉੱਠ ਹੀ ਨਹੀਂ ਹੁੰਦਾ, ਬੇਬਸ ਆ, ਤਾਂ ਤੂੰ ਆਪ ਹੀ ਦੱਸ ਉਹ ਕਿਵੇਂ ਕੰਮ ਕਰੂ? ਜਦੋਂ ਤੂੰ ਕਿਤੇ ਢਿੱਲੀ ਮੱਠੀ ਹੁੰਦੀ ਆ, ਆ ਮੰਮੀ ਝੱਟ ਮੈਨੂੰ ਭੇਜ ਦਿੰਨੇ ਆ ਤੇਰੀ ਸੇਵਾ ਕਰਨ ਵਾਸਤੇ, ਵੀ ਮੇਰੇ ਪ੍ਰਤੀ ਤੇਰਾ ਕੋਈ ਫਰਜ਼ ਨਹੀਂ? ਮੰਮੀ, ਮੇਰੇ ਦੁੱਖ ਨੂੰ ਤਾਂ ਤੁਸੀਂ ਕੀ ਸਮਝਣਾ। ਮੇਰੇ ਇਸ ਕਮਜ਼ੋਰ ਟਾਈਮ ਦੇ ਵਿੱਚ ਤੁਸੀਂ ਮੇਰੀਆਂ ਵੀਡੀਓ ਬਣਾ ਬਣਾ ਕੇ ਆਪਦੀ ਧੀ ਨੂੰ ਭੇਜੀ ਜਾਂਦੇ ਹੋ। ਕੀ ਇਹ ਤੁਹਾਡੇ ਲਈ ਚੰਗੀ ਗੱਲ ਆ? ਮੰਮੀ, ਰਹਿਣਾ ਤਾਂ ਆਪਾਂ ਦੋਨਾਂ ਨੇ ਇਕੱਠਿਆਂ ਨੇ ਆ, ਤੇ ਫਿਰ ਇੱਕ ਦੂਜੇ ਦੇ ਦੁੱਖ ਸੁੱਖ 'ਚ ਇੱਕ ਦੂਜੇ ਦਾ ਸਾਥ ਦੇਣ ਦਾ ਆਪਣਾ ਦੋਨਾਂ ਦਾ ਨਹੀਂ ਇੱਕ ਦੂਜੇ ਪ੍ਰਤੀ ਫਰਜ਼ ਬਣਦਾ ਕਿ ਮੇਰਾ ਕੱਲੀ ਦਾ ਹੀ ਆ? ਤੇ ਉੱਪਰੋਂ ਤੁਸੀਂ ਮੇਰੀਆਂ ਵੀਡੀਓ ਬਣਾ ਬਣਾ ਕੇ ਆਹ ਗੁੱਡੀ ਨੂੰ ਭੇਜ ਭੇਜ ਕੇ ਸਾਡੇ ਨਣਦ ਭਰਜਾਈ ਦੇ ਰਿਸ਼ਤੇ 'ਚ ਵੀ ਫਰਕ ਪਾਉਣ ਲੱਗੇ ਹੋਏ ਆ। ਕੱਲ ਨੂੰ ਨਾ ਇਹਨੇ ਮੇਰੀ ਇੱਜ਼ਤ ਕਰਨੀ ਆ, ਤੇ ਜਿੱਦਾਂ ਦਾ ਇਹ ਬਿਹੇਵ ਆ ਕੇ ਮੇਰੇ ਨਾਲ ਕਰਦੀ ਆ, ਨਾ ਮੈਂ ਇਹਦੀ ਇੱਜ਼ਤ ਕਰਨੀ ਆ। ਤੇ ਇਸ ਰਿਸ਼ਤੇ ਵਿੱਚ ਪੈ ਰਹੇ ਫਿੱਕ ਲਈ ਜ਼ਿੰਮੇਦਾਰ ਕੌਣ ਆ? ਗੁੱਡੀ, ਤੇਰਾ ਤਾਂ ਫਰਜ਼ ਬਣਦਾ ਤੂੰ ਸਾਂਝੀ ਬਣ, ਆਪਦੀ ਮਾਂ ਨਾਲ ਵੀ ਪਿਆਰ ਬਰਕਰਾਰ ਰੱਖ ਤੇ ਆਪਦੀ ਭਾਬੀ ਨਾਲ ਵੀ, ਤਾਂ ਹੀ ਤੇਰੀ ਇਸ ਘਰ 'ਚ ਇੱਜ਼ਤ ਹੋਊਗੀ। ਜੇ ਭਰਜਾਈ ਨੂੰ ਹੀ ਲੱਗਣ ਲੱਗ ਗਿਆ ਵੀ ਨਣਦ ਮੇਰੇ ਘਰ 'ਚ ਦਖਲਅੰਦਾਜ਼ੀ ਕਰਦੀ ਆ ਤੇ ਬੇਲੋੜਾ ਭਰਜਾਈ ਨੂੰ ਭੰਡਦੀ ਆ, ਤਾਂ ਤੂੰ ਆਪ ਹੀ ਦੱਸ ਤੇਰੀ ਇੱਜ਼ਤ ਕਿਵੇਂ ਹੋਊਗੀ ਇੱਥੇ?
ਮੰਮੀ, ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਮੈਨੂੰ ਤਾਂ ਤੂੰ ਹੀ ਕਸੂਰਵਾਰ ਲੱਗਦੀ ਆ। ਤੂੰ ਤਾਂ ਮੇਰਾ ਵੀ ਘਰ 'ਚ ਘਟਾ ਕਰਕੇ ਧਰਤਾ। ਜਦ ਤੂੰ ਮੈਨੂੰ ਹੋਰ ਨਿੱਕੀ ਨਿੱਕੀ ਗੱਲ ਦੱਸ ਸਕਦੀ ਆ, ਤੂੰ ਮੈਨੂੰ ਇਹ ਕਿਉਂ ਨਹੀਂ ਦੱਸਿਆ ਵੀ ਭਾਬੀ ਇੰਨੇ ਦਿਨਾਂ ਤੋਂ ਢਿੱਲੀ ਆ?
ਆ ਲੈ ਆਪਣੀ ਦਵਾਈ। ਡਾਕਟਰ ਕਹਿੰਦਾ ਹਜੇ 4-5 ਦਿਨ ਹੋਰ ਮੈਡੀਸਨ ਲੈਣੀ ਪੈਣੀ ਆ, ਐਵੇਂ ਘੋਲ ਨਾ ਕਰੇ। ਉਹ ਵਾਹ ਵੀ ਵਾਹ, ਐ ਗੁੱਡੀ ਆ ਦੇਖਿਆ, ਐ ਹੁੰਦੀ ਆ ਭੈਣ, ਇਹ ਹੈ ਚੰਗੀ ਨਣਦ। ਇਹਨੂੰ ਜਦੋਂ ਮਾੜਾ ਜਿਹਾ ਪਤਾ ਲੱਗਿਆ ਨਾ ਵੀ ਮੇਰੀ ਭਾਬੀ ਢਿੱਲੀ ਆ, ਦੇਖ ਲੈ ਕਿਵੇਂ ਐਨ ਜਦੀ ਭੱਜ ਕੇ ਪਤਾ ਲੈਣ ਆ ਗਈ ਤੇਰਾ।
ਵੀਰੇ, ਹਜੇ ਤੱਕ ਤਾਂ ਮੈਂ ਚੰਗੀ ਨਣਦ ਨਹੀਂ ਸੀਗੀ, ਪਰ ਅੱਗੇ ਤੋਂ ਹੁਣ ਮੈਂ ਚੰਗੀ ਨਣਦ ਬਣ ਕੇ ਦਿਖਾਉਂਗੀ।
ਤੇ ਮੈਂ ਚੰਗੀ ਸੱਸ।
ਘਰਾਂ 'ਚ ਅਕਸਰ ਇਦਾਂ ਹੀ ਹੁੰਦਾ ਨਾ ਕਿ ਮਾਵਾਂ ਨਿੱਕੀ ਨਿੱਕੀ ਗੱਲ ਘਰ ਦੀ ਆਪਦੀਆਂ ਧੀਆਂ ਕੋਲੇ ਕਰਦੀ ਹੈ ਤੇ ਉਵੇਂ ਧੀ ਭੱਖ ਕੇ ਘਰ ਦੇ ਵਿੱਚ ਆ ਕੇ ਫਰਕ ਪਾਉਣ ਦੀ ਕੋਸ਼ਿਸ਼ ਕਰਦੀ ਹੈ। ਪਰ ਇਸ ਸਾਰੇ ਲਈ ਕਸੂਰਵਾਰ ਤਾਂ ਮਾਂ ਹੀ ਹੁੰਦੀ ਹੈ ਨਾ। ਕਿਉਂ ਜੇਕਰ ਮਾਂ ਚਾਹੇ ਤਾਂ ਇਹ ਸਾਰੇ ਪਰਿਵਾਰ ਨੂੰ ਪਿਆਰ ਦੇ ਵਿੱਚ ਬੰਨ੍ਹ ਕੇ ਰੱਖ ਸਕਦੀ ਹੈ, ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖ ਕੇ। ਤੇ ਧੀਆਂ ਵੀ ਜੇ ਘਰ 'ਚ ਬੇਲੋੜੀ ਦਖਲਅੰਦਾਜ਼ੀ ਕਰਨਗੀਆਂ ਤਾਂ ਫਰਕ ਪੈਣਾ ਹੀ ਪੈਣਾ, ਉਹਦੀ ਇੱਜ਼ਤ ਵੀ ਘਟੂਗੀ। ਜਦੋਂ ਕਿ ਉਹਨੂੰ ਵੀ ਸਾਂਝੇ ਤੌਰ ਤੇ ਆਪਣੀ ਮਾਂ ਤੇ ਭਰਾ ਭਰਜਾਈ ਦੇ ਵਿੱਚ ਬੈਲੈਂਸ ਰੱਖ ਕੇ ਆਉਣਾ ਜਾਣਾ ਚਾਹੀਦਾ, ਤਾਂ ਕਿ ਜਦੋਂ ਵੀ ਆਵੇ ਹੱਸਦੀ ਆਵੇ ਤੇ ਹੱਸਦੀ ਹੀ ਘਰੋਂ ਜਾਵੇ।
ਜੇ ਸਹਿਮਤ ਹੋ ਤਾਂ ਤੁਸੀਂ ਵੀ ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ।